ਜਾਇਦਾਦੀ ਵੰਡ ਨੇ ਖੂਨ ਨੂੰ ਇਸ ਕਦਰ ਚਿੱਟਾ ਕਰ ਦਿੱਤਾ ਕਿ ਇੱਕ ਭਰਾ ਨੇ ਆਪਣੇ ਸਕੇ ਭਰਾ ਦਾ ਕਤਲ ਕਰ ਦਿੱਤਾ। ਮੋਗਾ ਦੇ ਪਿੰਡ ਕੋਟ ਸਦਰ ਖਾਨ ਵਿੱਚ ਜ਼ਮੀਨੀ ਝਗੜੇ ਕਾਰਨ ਦਲਵਿੰਦਰ ਸਿੰਘ ਆਪਣੇ ਭਰਾ ਲਖਵਿੰਦਰ ਸਿੰਘ ਦੇ ਘਰ ਆਇਆ ਅਤੇ ਲਲਕਾਰੇ ਮਾਰਦੇ ਹੋਏ ਉਸ ਨੂੰ ਕਿਰਚ ਮਾਰ ਕੇ ਕਤਲ ਕਰ ਦਿੱਤਾ। ਇਹ ਕਤਲ ਮਹਿਜ਼ 11 ਮਰਲੇ ਦੀ ਜ਼ਮੀਨ ਕਾਰਨ ਹੋਇਆ। ਪੁਲਿਸ ਨੇ ਮੌਕੇ ਉੱਤੇ ਪੁੱਜ ਕੇ ਲਾਸ਼ ਨੂੰ ਆਪਣੇ ਕਬਜ਼ੇ 'ਚ ਲੈ ਕੇ ਅਗਲੇਰੀ ਕਾਰਵਾਈ ਆਰੰਭ ਦਿੱਤੀ ਹੈ।
ਆਸਾ ਜੀ, ਇਹਨਾਂ ਦਾ ਨਾ ਜੀ ਕੋਈ ਜ਼ਮੀਨੀ ਝਗੜਾ ਸੀਗਾ ਜੀ ਇਹਨਾਂ ਦਾ, ਦੋ ਭਰਾਵਾਂ ਦਾ, ਤੇ ਇਹਨਾਂ ਦੇ ਬਜ਼ੁਰਗ ਨੇ ਮਤਲਬ ਦਲਵਿੰਦਰ ਸਿੰਘ ਨੂੰ ਵੀ ਸਾਰੀ ਜ਼ਮੀਨ ਦੇ ਦਿੱਤੀ ਤੇ ਲਖਵਿੰਦਰ ਸਿੰਘ ਦਾ ਬਣਦਾ ਹਿੱਸਾ ਵੀ ਮਤਲਬ ਉਹਨੂੰ ਨਹੀਂ ਮਿਲਿਆ, ਤੇ ਇਹ ਲਖਵਿੰਦਰ ਸਿੰਘ ਦਲਵਿੰਦਰ ਸਿੰਘ ਤੋਂ ਹਿੱਸਾ ਮੰਗਦਾ ਸੀ ਤੇ ਉਹਦੇ ਵਿੱਚ ਪੰਚਾਇਤ 'ਚ ਬਹਿ ਗਏ, ਇਹਨਾਂ ਦਾ ਫੈਸਲਾ ਵੀ ਹੋ ਗਿਆ ਜੀ। ਤੇ ਉਸ ਤੋਂ ਬਾਅਦ ਦੇ ਵਿੱਚ ਲਖਵਿੰਦਰ ਸਿੰਘ ਕੰਮ ਤੋਂ ਘਰੇ ਆ ਕੇ ਪੈ ਗਿਆ ਜੀ ਆਪਦੇ, ਤੇ ਦਲਵਿੰਦਰ ਸਿੰਘ ਰਾਤ ਨੂੰ ਗਿਆ, ਤਕਰੀਬਨ ਕੋਈ 9:30 ਵਜੇ ਦਾ ਟਾਈਮ ਸੀਗਾ ਜੀ, ਤੇ ਉਹਦੇ ਮਤਲਬ ਮੰਜੇ ਤੇ ਖੜੇ ਤੇ ਇਹਨੇ ਕਿਰਚ ਮਾਰ ਕੇ ਜੀ ਉਹਦੇ ਉੱਥੇ ਹੀ ਮੌਤ ਹੋ ਗਈ।
ਕਾਰਨ ਜ਼ਮੀਨੀ ਡਿਸਪਿਊਟ ਦੱਸਦੇ ਆ ਕੋਈ ਆਪਣੇ ਜ਼ਮੀਨ ਦੀ ਵੰਡ ਵੰਡਾਈ ਤੋਂ ਰੌਲਾ ਸੀ ਇਹਨਾਂ ਦਾ।
ਕਿੰਨੀ ਕੁ ਜ਼ਮੀਨ ਦੱਸੀ ਉਹਨਾਂ ਨੇ?
10-11 ਮਰਲੇ ਕੋਈ।
ਕਿੰਨੀ ਦੇਰ ਤੋਂ ਚੱਲਿਆ ਆ ਰਿਹਾ ਡਿਸਪਿਊਟ?
ਇਹਨਾਂ ਦਾ ਪੰਚਾਇਤੀ ਤੌਰ ਤੇ ਪਹਿਲਾਂ ਵੀ ਨਿਬੜਦਾ ਸੀ ਕੋਈ, ਵੰਡ ਵੰਡਾਈ ਦਾ ਕਾਫੀ ਸਮੇਂ ਤੋਂ ਸੀ।
ਹਿਰਾਸਤ ਵਿੱਚ ਲੈ ਲਿੱਤਾ?
ਨਹੀਂ ਜੀ ਨਹੀਂ, ਜਲਦੀ ਲੈ ਲਾਂਗੇ ਜੀ।